ਦੋਸਤੋ, ਜਿਹੜਾ ਤੁਸੀਂ ਪੌਦਾ ਇਹ ਸਕਰੀਨ 'ਤੇ ਵੇਖ ਰਹੇ ਹੋ, ਇਹ ਪੌਦਾ ਇਹ ਗੁੜਮਾਰ ਬੂਟੀ, ਅਤੇ ਇਹਦਾ ਇਹ ਗੁਣ ਹੈ ਕਿ ਜੇ ਅਸੀਂ ਇਸ ਪੌਦੇ ਦੇ ਪੱਤੇ ਨੂੰ ਚਬਾ ਕੇ ਉਸ ਤੋਂ ਬਾਅਦ ਗੁੜ ਖਾਂਦੇ ਹਾਂ ਤਾਂ ਉਸਦਾ ਸਵਾਦ ਨਹੀਂ ਆਉਂਦਾ। ਅਤੇ ਵੈਸੇ ਵੇਖਿਆ ਜੇ ਅਸੀਂ ਇਸ ਪੱਤੇ ਨੂੰ ਜਦੋਂ ਚਬਾਉਂਦੇ ਹਾਂ, ਥੋੜ੍ਹਾ ਜਿਹਾ ਇੱਕ ਵਾਰੀ ਕੁੜੱਤਣ ਮਹਿਸੂਸ ਹੁੰਦੀ ਹੈ ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮੂੰਹ ਦੇ ਵਿੱਚ ਮਿਠਾਸ ਭਰਨੀ ਸ਼ੁਰੂ ਹੋ ਜਾਂਦੀ ਹੈ, ਜੋ ਲੰਬੇ ਸਮੇਂ ਤੱਕ ਰਹਿੰਦੀ ਹੈ। ਅਤੇ ਇਸ ਨੂੰ ਸ਼ੂਗਰ ਵਾਲੇ ਮਰੀਜ਼ ਵਰਤਦੇ ਨੇ। ਮੇਰਾ ਮਕਸਦ ਹੈ ਵੀ ਇਸ ਪੌਦੇ ਨਾਲ ਤੁਹਾਡੀ ਜਾਣ ਪਛਾਣ ਕਰਾਉਣਾ ਅਤੇ ਇਹਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਖੜ੍ਹਾ ਵੇਖਿਆ, ਬੜੀ ਆਸਾਨੀ ਨਾਲ ਲੱਗ ਜਾਂਦਾ। ਅਤੇ ਇਹਦਾ ਹੁਣ ਸੀਜ਼ਨ ਚੱਲ ਰਿਹਾ ਰੁੱਤ, ਕਿ ਇਸ ਦੀਆਂ ਕਲਮਾਂ ਕੱਟ ਕੇ ਅਸੀਂ ਲਾ ਦਈਏ ਤਾਂ ਇਹ ਪੌਦਾ ਉਗਾਇਆ ਜਾ ਸਕਦਾ ਅਤੇ ਇਸ ਦੀ ਅਸੀਂ ਜਿਹੜੀ ਦਵਾਈਆਂ ਵਾਲੇ ਪੌਦਿਆਂ ਦੇ ਤੌਰ 'ਤੇ ਵਰਤੋਂ ਕਰ ਸਕਦੇ ਹਾਂ। ਅਤੇ ਇਹਦੀ ਤਸਦੀਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਜਿਹੜੇ ਮਤਲਬ ਦਵਾਈਆਂ ਵਾਲੇ ਪੌਦੇ ਹੈ, ਉਹਨਾਂ ਵੱਲੋਂ ਵੀ ਕੀਤੀ ਗਈ ਹੈ, ਉਹਨਾਂ ਦੀ ਲਿਸਟ ਵਿੱਚ ਇਹ ਆਉਂਦਾ। ਸੋ ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਇਸ ਤਰ੍ਹਾਂ ਦੇ ਹੋਰ ਪੌਦਿਆਂ ਦੀ ਵੀ ਜਾਣਕਾਰੀ ਤੁਸੀਂ ਨਾਲ ਨਾਲ ਲੈ ਸਕੋ। ਬਹੁਤ ਬਹੁਤ ਧੰਨਵਾਦ।